ਢੂਹੇ ਦੇ ਉੱਤੇ ਸਾਲਿਆ ਫਿੰਸੀਆਂ ਹੋਈਆਂ ਹੋਈਆਂ, ਕਦੀ ਕਦੀ ਸਾਬਣ ਲਾ ਕੇ ਧੋਤਾ ਸੀ ਆਪਣਾ ਢੂਆ? ਤੇਰੇ ਪਟੇ ਮਾਰਨ ਤੋਂ ਪਹਿਲਾਂ ਰੁਮਾਲ ਦੇ ਨਾਲ ਢੱਕਦੇ ਸੀਗੇ ਤੇ ਫੇਰ ਜਾ ਕੇ ਉਹ ਪਟਾ ਤੇਰੇ ਫੇਰਦੇ ਸੀਗੇ। ਕੱਲ ਕਿੱਦਾਂ ਪੈਰਾਂ ਭਾਰ ਬਿਠਾਇਆ ਸੀ ਤੈਨੂੰ?
ਆ ਤੁਸੀਂ ਸੁਣ ਹੀ ਲਿਆ ਕਿਵੇਂ ਇਹ ਬੰਦਾ ਬਕਵਾਸ ਕਰ ਰਿਹਾਗਾ। ਸ਼ਰੇਆਮ ਇਹਨੇ ਗੱਲ ਕਹੀ ਆ, ਕਹਿੰਦਾ ਮੈਂ police ਦੇ ਕੋਲ ਖੜ ਕੇ ਭਾਨੇ ਸਿੱਧੂ ਨੂੰ ਕਟਵਾਇਆ। ਹੁਣ police ਪ੍ਰਸ਼ਾਸਨ ਦੇ ਵੱਡੇ ਅਫਸਰ ਜਵਾਬ ਦੇਣ ਵੀ ਇਹ ਬੰਦੇ ਦੇ ਕੋਲ ਕਿਹੜਾ ਅਹੁਦਾ ਹੈਗਾ। ਇਹ ਬੰਦਾ ਡੀਜੀਪੀ ਲੱਗਿਆ ਹੋਇਆ, ਕਮਿਸ਼ਨਰ ਲੱਗਿਆ ਹੋਇਆ ਇਹ ਬੰਦਾ, ਜਾਂ ਤਾਂ ਇਹ ਬੰਦਾ ਹਵਾ ਦੇ ਵਿੱਚ ਆ ਕੇ ਫੁਕਰੀ 'ਚ ਗੱਲਾਂ ਕਰ ਰਿਹਾ ਗੁਰਵਿੰਦਰ ਸਿੰਘ, ਜਾਂ ਤਾਂ ਇਹਨੇ ਉੜਦਾ ਤੀਰ ਲੈ ਲਿਆ। ਤੇ ਜੇ ਇਹਦੀ ਗੱਲ ਸੱਚ ਆ ਤਾਂ ਮੈਂ ਸ਼ਰੇਆਮ ਇਹ ਗੱਲ ਕਹਿਣਾ ਕਿ ਮਨੁੱਖੀ ਅਧਿਕਾਰਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਮੈਂ ਠੋਕ ਕੇ ਇਹ ਗੱਲ ਕਹਿਣਾ ਕਿ ਭਾਨਾ ਸਿੱਧੂ ਮੇਰਾ ਭਾਈ ਆ। ਤੁਸੀਂ ਸਾਬਤ ਕਰ ਦਿਓ ਕਿ ਭਾਨੇ ਸਿੱਧੂ ਨੇ ਰੁਪਈਆ ਵੀ ਕਿਸੇ ਤੋਂ ਮੰਗਿਆ, ਮੈਂ ਆਪਦੀ ਗਰਦਨ ਵਢਾ ਦੂੰਗਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਭਾਨੇ ਸਿੱਧੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਭਾਨੇ ਸਿੱਧੂ ਦੀ ਗ੍ਰਿਫਤਾਰੀ ਤੋਂ ਬਾਅਦ ਬੜੀਆਂ ਲੀਰਾਂ ਨੇ ਜੋ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਭੌਂਕ ਰਹੀਆਂ ਨੇ, ਬਕਵਾਸ ਕਰ ਰਹੀਆਂ ਨੇ, ਤੇ ਉਹਨਾਂ ਦੇ ਵਿੱਚੋਂ ਇੱਕ ਆ ਗੁਰਵਿੰਦਰ ਸਿੰਘ ਆ ਲੁਧਿਆਣੇ ਵਾਲਾ। ਅੱਜ ਦੀ ਇਹ ਮੇਰੀ ਵੀਡੀਓ ਸ਼ੇਅਰ ਕਰਕੇ police ਪ੍ਰਸ਼ਾਸਨ ਦੇ ਵੱਡੇ ਅਧਿਕਾਰੀਆਂ ਤੱਕ ਤੇ ਹਰ ਇੱਕ ਨੌਜਵਾਨ ਦੇ ਫੋਨ ਦੇ ਵਿੱਚ ਇਹ ਵੀਡੀਓ ਜਾਣੀ ਚਾਹੀਦੀ ਆ ਕਿ ਕਿਵੇਂ ਮਨੁੱਖੀ ਅਧਿਕਾਰਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਆ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹਦੀ ਗੁਰਵਿੰਦਰ ਸਿੰਘ ਦੀ ਵੀਡੀਓ ਸੁਣਾਉਣਾ ਵੀ ਇਹਨੇ ਕੀ ਕੁਛ ਕਿਹਾਗਾ, ਚੈਨਲ ਵਾਲਿਆਂ ਨੇ ਪਾਈ ਆ ਕਿਸੇ ਨੇ। ਆ ਸੁਣਿਓ ਮਾੜਾ ਜਿਹਾ।
ਦੂਜੀ ਗੱਲ, ਕਹਿੰਦਾ ਸੀ ਵੀ ਉਸ ਰਾਹ ਤੋਂ ਲੰਘ ਕੇ ਦਿਖਾ ਦੇ, ਤੇ ਕੱਲ ਉਸ ਰਾਹ ਤੋਂ ਵੀ ਲੰਘੇ ਆ, ਤੇਰੇ ਕੋਲ ਵੀ ਆਏ ਆ ਤੇ ਕੋਲ ਖੜ ਕੇ ਤੇਰਾ ਢੂਆ ਕਟਵਾਇਆ ਵੀ ਆ।
ਹੂੰ
ਕਦੀ ਕਦੀ ਸਾਬਣ ਲਾ ਕੇ ਧੋਤਾ ਸੀ ਆਪਣਾ ਢੂਆ? ਤੇਰੇ ਪਟੇ ਮਾਰਨ ਤੋਂ ਪਹਿਲਾਂ ਰੁਮਾਲ ਦੇ ਨਾਲ ਢੱਕਦੇ ਸੀਗੇ ਤੇ ਫੇਰ ਜਾ ਕੇ ਉਹ ਪਟਾ ਤੇਰੇ ਫੇਰਦੇ ਸੀਗੇ। ਕੱਲ ਕਿੱਦਾਂ ਪੈਰਾਂ ਭਾਰ ਬਿਠਾਇਆ ਸੀ ਤੈਨੂੰ? ਤਰਲੇ ਕਿੱਦਾਂ ਕਰਦਾ ਸੀਗਾ, ਕਿੱਦਾਂ ਤਰਸ ਆਉਂਦਾ ਸੀ ਮੈਨੂੰ ਤੇਰੇ ਤੇ।
ਆ ਤੁਸੀਂ ਸੁਣ ਹੀ ਲਿਆ ਕਿਵੇਂ ਇਹ ਬੰਦਾ ਬਕਵਾਸ ਕਰ ਰਿਹਾਗਾ। ਸ਼ਰੇਆਮ ਇਹਨੇ ਗੱਲ ਕਹੀ ਆ, ਕਹਿੰਦਾ ਮੈਂ police ਦੇ ਕੋਲ ਖੜ ਕੇ ਭਾਨੇ ਸਿੱਧੂ ਨੂੰ ਕਟਵਾਇਆ। ਹੁਣ police ਪ੍ਰਸ਼ਾਸਨ ਦੇ ਵੱਡੇ ਅਫਸਰ ਜਵਾਬ ਦੇਣ ਵੀ ਇਹ ਬੰਦੇ ਦੇ ਕੋਲ ਕਿਹੜਾ ਅਹੁਦਾ ਹੈਗਾ। ਇਹ ਬੰਦਾ ਡੀਜੀਪੀ ਲੱਗਿਆ ਹੋਇਆ, ਕਮਿਸ਼ਨਰ ਲੱਗਿਆ ਹੋਇਆ ਇਹ ਬੰਦਾ, ਜੋ ਤੁਸੀਂ ਇਹਦੇ ਕਹਿਣ ਦੇ ਉੱਪਰ ਭਾਨੇ ਸਿੱਧੂ ਨੂੰ ਕੁੱਟਿਆ ਜਾਂ ਉਹਨੂੰ ਮਾਰਿਆ।
ਜਾਂ ਤਾਂ ਇਹ ਬੰਦਾ ਹਵਾ ਦੇ ਵਿੱਚ ਆ ਕੇ ਫੁਕਰੀ 'ਚ ਗੱਲਾਂ ਕਰ ਰਿਹਾ ਗੁਰਵਿੰਦਰ ਸਿੰਘ, ਜਾਂ ਤਾਂ ਇਹਨੇ ਉੜਦਾ ਤੀਰ ਲੈ ਲਿਆ। ਤੇ ਜੇ ਇਹਦੀ ਗੱਲ ਸੱਚ ਆ ਤਾਂ ਮੈਂ ਸ਼ਰੇਆਮ ਇਹ ਗੱਲ ਕਹਿਣਾ ਕਿ ਮਨੁੱਖੀ ਅਧਿਕਾਰਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਨਹੀਂ, police ਅਫਸਰ ਜਵਾਬ ਦੇਣ, ਇਹਦੇ ਉੱਪਰ ਕਾਰਵਾਈ ਕਰਨ। ਤੇ ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਆ ਗੁਰਵਿੰਦਰ ਸਿੰਘ ਨਾਮ ਦਾ ਬੰਦਾ ਸ਼ਰੇਆਮ ਇਹ ਗੱਲ ਕਹਿ ਰਿਹਾ ਕਿ police ਪ੍ਰਸ਼ਾਸਨ ਤੋਂ ਮੈਂ ਭਾਨੇ ਸਿੱਧੂ ਨੂੰ ਕਟਵਾਇਆ। ਤੇ ਹੁਣ ਲੁਧਿਆਣੇ ਦੇ ਕਮਿਸ਼ਨਰ ਸਾਹਿਬ ਦੇ ਅੱਗੇ ਮੈਂ ਬੇਨਤੀ ਕਰਦਾ, ਕਮਿਸ਼ਨਰ ਸਾਹਿਬ ਤੁਸੀਂ ਬਹੁਤ ਸਤਿਕਾਰਯੋਗ ਹੋ। ਦੇਖੋ, ਇਹੋ ਜਿਹੇ ਬੰਦੇ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਇਹ ਬਕਵਾਸ ਕਰਦੇ ਆ, ਸਾਨੂੰ ਦੁੱਖ ਹੁੰਦਾ। police ਆ ਜਿਹੜੀ ਉਹ ਆਮ ਲੋਕਾਂ ਦੇ ਲਈ ਬਣੀ ਹੋਈ ਆ, ਆਮ ਲੋਕਾਂ ਦੀ ਰਖਵਾਲੀ ਦੇ ਲਈ ਬਣੀ ਹੋਈ ਆ। ਭਾਨੇ ਸਿੱਧੂ ਦੇ ਉੱਪਰ ਪਰਚਾ ਪਾਇਆ ਗਿਆ ਕਿ ਉਹਨੇ ਦਸ ਹਜ਼ਾਰ ਰੁਪਈਆ ਇੱਕ ਏਜੰਟ ਤੋਂ ਮੰਗਿਆ। ਮੈਂ ਠੋਕ ਕੇ ਇਹ ਗੱਲ ਕਹਿਣਾ ਕਿ ਭਾਨਾ ਸਿੱਧੂ ਮੇਰਾ ਭਾਈ ਆ, ਤੁਸੀਂ ਸਾਬਤ ਕਰ ਦਿਓ ਕਿ ਭਾਨੇ ਸਿੱਧੂ ਨੇ ਰੁਪਈਆ ਵੀ ਕਿਸੇ ਤੋਂ ਮੰਗਿਆ, ਮੈਂ ਆਪਦੀ ਗਰਦਨ ਵਢਾ ਦੂੰਗਾ, ਸਾਬਤ ਕਰੋ। ਤੇ ਅਗਲੀ ਗੱਲ, ਜਦੋਂ ਭਾਨਾ ਸਿੱਧੂ ਲੋਕਾਂ ਨੂੰ ਨਾਲ ਲੈ ਕੇ ਏਜੰਟਾਂ ਦੇ ਦਫ਼ਤਰਾਂ ਦੇ ਬਾਹਰ ਬਹਿੰਦਾ ਸੀ, ਉਦੋਂ ਤੁਸੀਂ ਉਹਨਾਂ ਏਜੰਟਾਂ ਦੇ ਉੱਪਰ ਕਾਰਵਾਈ ਕਿਉਂ ਨਹੀਂ ਕੀਤੀ? ਇਹ ਗੱਲਾਂ ਦੇ ਵੀ ਜਵਾਬ ਦੇਣੇ ਬਣਦੇ ਆ। ਤੇ ਭਾਨੇ ਨੇ ਇੱਕ ਕਰੋੜ ਤੋਂ ਉੱਪਰ ਰੁਪਈਆ ਜਿਹੜਾ ਲੋਕਾਂ ਦਾ ਏਜੰਟਾਂ ਦੇ ਕੋਲ ਫਸਿਆ ਹੋਇਆ ਸੀ, ਉਹ ਵਾਪਸ ਕਰਵਾਇਆ। ਉਹ ਸਾਡੇ ਕੋਲ ਸਬੂਤ ਪਿਆ, ਜੇ ਬਾਹਲੀ ਗੱਲ ਆ ਉਹ ਕਿਤਾਬ ਕੱਲ ਨੂੰ ਮੈਂ ਸੋਸ਼ਲ ਮੀਡੀਆ ਦੇ ਉੱਪਰ ਲਿਆ ਕੇ ਰੱਖ ਸਕਦਾ, ਤੁਹਾਨੂੰ ਦਿਖਾ ਸਕਦਾ ਸਾਰਾ ਕੁਝ, ਸਾਡੇ ਕੋਲ ਸਾਰਾ ਕੁਝ ਲਿਖਿਆ ਪਿਆ। ਤੇ ਬਾਕੀ ਮੁੱਕਦੀ ਗੱਲ ਇਹ ਆ ਕਿ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਇਸ ਤਰ੍ਹਾਂ ਬਕਵਾਸ ਕਰਦੇ ਆ, police ਦੀ ਬਦਨਾਮੀ ਕਰਦੇ ਆ। ਕੀ ਹੁਣ police ਇਹੋ ਜਿਹੇ ਬੰਦਿਆਂ ਦੇ ਕਹਿਣ ਦੇ ਉੱਪਰ ਚੱਲੂਗੀ, ਮੈਨੂੰ ਦੱਸੋ ਤੁਸੀਂ? ਸੋ ਇਹ ਗੱਲਾਂ ਦੇ ਜਵਾਬ ਜ਼ਰੂਰ ਦਿਓ ਤੇ ਇਹੋ ਜਿਹੇ ਲੋਕਾਂ ਨੂੰ ਨੱਥ ਪਾਈ ਜਾਵੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਤੇ ਲੋਕਾਂ ਅੱਗੇ ਬੇਨਤੀ ਆ ਕਿ ਮੇਰੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰੇਕ ਦੇ ਫੋਨ ਦੇ ਵਿੱਚ ਪਹੁੰਚਦੀ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।